ਗਰਮੀਆਂ ਦੀ ਛੁੱਟੀਆਂ ਦੇ ਵਿੱਚ ਜਦੋਂ ਆਪਾਂ ਪਹਾੜਾਂ 'ਚ ਘੁੰਮਣ ਜਾਂਦੇ ਹਾਂ ਤਾਂ ਸੈਲਫੀ ਲੈਣ ਮੌਕੇ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ। ਸੈਲਫੀ ਅਜਿਹੀ ਜਗ੍ਹਾ ਲਵੋ ਜਿੱਥੇ ਖਤਰੇ ਵਾਲੀ ਜਗ੍ਹਾ ਘੱਟ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਸਿਰਫ ਸੈਲਫੀ ਲੈਣ ਕਰਕੇ ਪਾਣੀ ਦੇ ਵਿੱਚ ਕਿੱਦਾਂ ਨੁਕਸਾਨ ਹੋ ਸਕਦਾ। ਨੈੱਟ 'ਤੇ ਵੀਡੀਓ ਵਾਇਰਲ ਹੋ ਰਹੀਆਂ ਨੇ। ਜਦੋਂ ਵੀ ਪਹਾੜਾਂ ਵਿੱਚ ਘੁੰਮਣ ਜਾਵੋ ਤਾਂ ਪਾਣੀ ਤੋਂ ਦੂਰ ਰਹੋ। ਆਪਣੇ ਬੱਚਿਆਂ ਦਾ, ਆਪਣਾ ਸੈਲਫੀ ਲੈਣ ਮੌਕੇ ਧਿਆਨ ਰੱਖੋ, ਪਾਣੀ ਦੇ ਕੋਲ ਨਾ ਜਾਵੋ। ਆਪਾਂ ਸਾਰੇ ਰੱਬ ਅੱਗੇ ਦੁਆ ਕਰਦੇ ਹਾਂ ਵੀ ਸਹੀ ਸਲਾਮਤ ਇਹ ਪਾਣੀ ਤੋਂ ਬਾਹਰ ਨਿਕਲ ਆਉਣ।
ਪਰਮਾਤਮਾ ਇਸ ਪਰਿਵਾਰ ਨੂੰ ਠੀਕ ਠਾਕ ਰੱਖਣ। ਬਾਕੀ ਵੀਰ, ਜੇਕਰ ਕਿਸੇ ਵੀ ਵੀਰ ਨੇ ਜਾਂ ਕਿਸੇ ਪਰਿਵਾਰ ਇਸ ਤਰ੍ਹਾਂ ਯਾਤਰਾ 'ਤੇ ਜਾਣਾ ਹੋਵੇ ਤਾਂ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਦਾ, ਪਤਨੀ ਦਾ, ਭੈਣ ਭਰਾਵਾਂ ਦਾ, ਮਾਤਾ ਪਿਤਾ ਦਾ ਅਤੇ ਆਪਣਾ, ਆਪਣੇ ਯਾਰ ਦੋਸਤਾਂ ਬਾਰੇ ਜ਼ਰੂਰ ਸੋਚੋ ਅਤੇ ਫਿਰ ਯਾਤਰਾ 'ਤੇ ਜਾਣ ਲਈ ਵਿਚਾਰ ਕਰੋ।
ਪਹਾੜਾਂ ਵਿੱਚ ਘੁੰਮਣ ਜਦੋਂ ਜਾਂਦੇ ਹਾਂ, ਕੋਸ਼ਿਸ਼ ਕਰੋ ਕਿ ਬਰਸਾਤਾਂ ਦੇ ਵਿੱਚ ਪਹਾੜਾਂ ਵਿੱਚ ਨਾ ਜਾਵੋ। ਬਰਸਾਤਾਂ ਵਿੱਚ ਕਈ ਵਾਰ ਜੋ ਕੱਚੇ ਪਹਾੜ ਹੁੰਦੇ ਨੇ, ਉਹ ਵੀ ਰਸਤੇ ਵਿੱਚ ਗਿਰ ਜਾਂਦੇ ਨੇ। ਬਰਸਾਤਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਪਹਾੜਾਂ ਵਿੱਚ ਨਾ ਜਾਵੋ। ਆਪਣੇ ਬੱਚਿਆਂ ਦਾ, ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖੋ।